ਆਪਾਂ ਬਾਣੀ ਪੜ੍ਹਦੇ ਆ, ਬਾਣੀ ਉੱਤੇ ਅਮਲ ਵੀ ਕਰਨਾ ਹੈ, ਠੀਕ ਆ? ਬਾਣੀ ਕਹਿ ਕੀ ਰਹੀ ਹੈ, ਠੀਕ ਆ? ਤਾਂ ਹੀ ਸਾਡਾ ਬਾਣੀ ਪੜ੍ਹੇ ਦਾ ਫਾਇਦਾ ਹੈ, ਠੀਕ? ਨਹੀਂ ਤਾਂ ਗੁਰੂ ਮਹਾਰਾਜ ਨੇ ਆਸਾ ਦੀ ਵਾਰ ਦੇ ਵਿੱਚ ਲਿਖਿਆ ਨਾ, ਪੜ੍ਹ ਪੜ੍ਹ ਗੱਡੇ ਲੱਦੀਐ, ਠੀਕ ਹੈ? ਵੀ ਪੜ੍ਹ ਪੜ੍ਹ ਕੇ ਗੱਡੇ ਲੱਦ ਲਏ, ਠੀਕ ਹੈ? ਬਾਣੀ ਪੜ੍ਹ ਲਈ, ਵਿਚਾਰੀ ਨਹੀਂ ਹੈ ਵੀ ਬਾਣੀ ਕਹਿ ਕੀ ਰਹੀ ਹੈ। ਤਾਂ ਹੀ ਬਹੁਤੇ ਸਿੱਖ ਅੱਜ ਕੋਈ ਕਬਰਾਂ ਤੇ ਮੱਥਾ ਟੇਕਦਾ ਹੁੰਦਾ, ਠੀਕ ਆ, ਕੋਈ ਕਿਸੇ ਮੜ੍ਹੀ ਉੱਤੇ, ਠੀਕ ਆ, ਕੋਈ ਕਿਸੇ ਹੋਰ ਕਰਮ ਕਾਂਡ ਵਿੱਚ ਫਸਿਆ ਹੁੰਦਾ, ਕਈ ਵਹਿਮਾਂ ਭਰਮਾਂ ਵਿੱਚ ਫਸੇ ਹੁੰਦੇ ਨੇ, ਕਈ ਦਿਨਾਂ ਦੇ ਚੱਕਰਾਂ ਵਿੱਚ ਫਸੇ ਹੁੰਦੇ ਨੇ ਵੀ ਅੱਜ ਵੀਰਵਾਰ, ਅੱਜ ਮੰਗਲਵਾਰ, ਅੱਜ ਫਲਾਣਾ ਦਿਨ ਆ, ਠੀਕ ਆ। ਕਈ ਗੁਰਸਿੱਖ ਇਹੋ ਜਿਹੇ ਵੀ ਦੇਖੇ ਨੇ, ਜਿਹੜਾ ਸਮਾਂ ਹੁੰਦਾ ਹੈ ਨਾ, ਉਹ ਸਮੇਂ 'ਚ ਵੀ ਫਸ ਜਾਂਦੇ ਨੇ। ਜਿਵੇਂ 12:45 ਹੋ ਗਿਆ, 1:45 ਹੋ ਗਏ, 8:45 ਹੋ ਗਏ, 9:45 ਹੋ ਗਏ, ਕਹਿੰਦੇ ਪੌਣ ਹੋ ਗਈ, ਅਜੇ ਨਹੀਂ ਤੁਰਨਾ। ਮਹਾਰਾਜ ਕਹਿੰਦੇ ਨੇ, ਥਿਤ ਵਾਰ ਨਾ ਸੇਵਹਿ, ਮੂਰਖ ਮੁਗਧ ਗਵਾਰ। ਵੀ ਜਿਹੜਾ ਥਿਤ ਹੋ ਗਈ, ਤਰੀਕ ਹੋ ਗਈ, ਵਾਰ ਹੋ ਗਿਆ, ਦਿਨ ਹੋ ਗਿਆ, ਜਿਹੜੇ ਸਮਿਆਂ ਨੂੰ ਵਿਚਾਰਦਾ ਹੈ ਨਾ, ਗੁਰਬਾਣੀ ਵਿੱਚ ਉਹਨੂੰ ਮੂਰਖ ਆਖਿਆ ਗਿਆ ਹੈ। ਕੀ ਆਖਿਆ ਗਿਆ?
ਮੂਰਖ।
ਹਾਂ, ਨਾ ਕਿਸੇ ਦਿਨ ਦੇ ਚੱਕਰ 'ਚ ਪੈਣਾ, ਨਾ ਸਮੇਂ ਦੇ ਚੱਕਰ 'ਚ ਪੈਣਾ, ਠੀਕ ਹੈ, ਨਾ ਹੀ ਕਿਸੇ ਤਰੀਕ ਦੇ ਵੀ ਹਾਂ ਅਸੀਂ ਸਪੈਸ਼ਲ ਤਰੀਕ ਨੂੰ ਆਹੀ ਕਰਾਂਗੇ, ਠੀਕ ਹੈ।
ਇਹ ਤਾਂ ਨਾਲੇ ਬਾਅਦ 'ਚ ਬਣੀਆਂ ਨੇ ਤਰੀਕਾਂ ਵੀ, ਸਮਾਂ ਵੀ, ਹਾਂ। ਕਿਸੇ ਨੂੰ ਕੀ ਪਤਾ ਕਿਹੜਾ ਸਮਾਂ ਕਿਵੇਂ ਆ, ਕਿਵੇਂ।
ਠੀਕ ਹੈ ਨਾ? ਚਲੋ ਜੀ,
ਬਣਾ ਲਏ ਬਸ ਕੰਮ ਕਾਰਾਂ ਵਾਸਤੇ।
ਓਏ ਇੱਕ ਮਿੰਟ, ਉਹ ਕੁੜੀ ਨੂੰ ਪੜ੍ਹਨ ਚੱਲ ਪੁੱਤ।
ਮੰਨੇ ਪਾਵੈ ਮੋਖ ਦੁਆਰ।
ਮੰਨੇ ਪਾਵੈ ਮੋਖ ਦੁਆਰ।
ਮੰਨੇ ਪਰਵਾਰੈ ਸਾਧਾਰ।
ਮੰਨੇ ਪਰਵਾਰੈ ਸਾਧਾਰ।
ਮੰਨੇ ਧਰੇ ਧਾਰੇ ਗੁਰਸਿੱਖ।
ਮੰਨੇ ਧਰੇ ਧਾਰੇ ਗੁਰਸਿੱਖ।
ਮੰਨੈ ਨਾਨਕ ਭਵੈ ਨ ਭਿਖ।
ਮੰਨੈ ਨਾਨਕ ਭਵੈ ਨ ਭਿਖ।
ਐਸਾ ਨਾਮ ਨਿਰੰਜਨ ਹੋਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ।